ਸਰੂਪ ਰਾਣੀ ਸਰਕਾਰੀ ਮਹਿਲਾ ਕਾਲਜ ਅੰਮ੍ਰਿਤਸਰ ਦੇ ਬਨਸਪਤੀ ਵਿਗਿਆਨ ਵਿਭਾਗ ਨੇ 1 ਅਗਸਤ ਨੂੰ Green Skills Education and Research on Sustainable Lifestyle ਵਿਸ਼ੇ ਤੇ ਇੱਕ ਦਿਨਾ ਵਰਕਸ਼ਾਪ ਦਾ ਸਫਲਤਾਪੂਰਵਕ ਆਯੋਜਨ ਕੀਤਾ। ਪ੍ਰੋਫੈਸਰ ਡਾਕਟਰ ਸਰੋਜ ਅਰੋੜਾ, ਡੀਨ ਕਾਲਜ ਵਿਕਾਸ ਪਰਿਸ਼ਦ, ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਇਸ ਮੌਕੇ ਮੁੱਖ ਮਹਿਮਾਨ ਸਨ। ਆਪਣੇ ਉਦਘਾਟਨੀ ਭਾਸ਼ਣ ਵਿੱਚ ਉਹਨਾਂ ਨੇ ਰਿਵਾਇਤੀ ਗਿਆਨ ਅਤੇ ਆਧੁਨਿਕ ਖੋਜ ਨੂੰ ਜੋੜ ਕੇ ਭਾਈਚਾਰਿਆਂ ਨੂੰ ਸਸ਼ਕਤ ਬਣਾਉਣ ਦੀ ਸੰਭਾਵਨਾ ਤੇ ਚਾਨਣਾ ਪਾਇਆ। ਵਿਸ਼ੇਸ਼ ਮਹਿਮਾਨ ਕ੍ਰਿਸ਼ੀ ਵਿਗਿਆਨ ਕੇਂਦਰ ਤੋਂ ਡਾਕਟਰ ਬਿਕਰਮਜੀਤ ਸਿੰਘ ਸਨ, ਜਿਨ੍ਹਾਂ ਨੇ ਵਿਗਿਆਨਕ ਅਤੇ ਰਵਾਇਤੀ ਤਰੀਕਿਆਂ ਨੂੰ ਜੋੜ ਕੇ ਟਿਕਾਊ ਪੇਂਡੂ ਜੀਵਨ ਨੂੰ ਸਸ਼ਕਤ ਬਣਾਉਣ ਬਾਰੇ ਆਪਣੇ ਵਿਚਾਰ ਸਾਂਝੇ ਕੀਤੇ। ਕਾਲਜ ਦੇ ਪ੍ਰਿੰਸੀਪਲ ਸ਼੍ਰੀਮਤੀ ਕਿਰਨਜੀਤ ਬੱਲ ਨੇ ਵਿਦਿਆਰਥੀਆਂ ਅਤੇ ਪੇਂਡੂ ਔਰਤਾਂ ਦੀ ਵਾਤਾਵਰਣ ਜਾਗਰੂਕਤਾ ਅਤੇ ਨਵੀਨਤਾ ਪ੍ਰਤੀ ਜਨੂੰਨ ਦੀ ਸ਼ਲਾਘਾ ਕਰਦਿਆਂ ਸਿੱਖਿਆ, ਟਿਕਾਊ ਜੀਵਨ ਸ਼ੈਲੀ ਅਤੇ ਭਾਈਚਾਰਕ ਉੱਨਤੀ ਪ੍ਰਤੀ ਸੰਸਥਾ ਦੀ ਵਚਨਬੱਧਤਾ ਨੂੰ ਦੁਹਰਾਇਆ।
ਕਲਾਸ 'ਚ ਅਸੀਂ ਜਾਂਦੇ ਹਾਂ, ਇੰਟਰੈਕਸ਼ਨ ਉਨੀ ਨਹੀਂ ਹੁੰਦੀ, ਕਈ ਬੱਚੇ ਕਰ ਲੈਂਦੇ ਨੇ, ਕਈ ਨਹੀਂ ਕਰਦੇ। ਇੱਥੇ ਤੁਹਾਨੂੰ ਅੱਜ ਮੌਕਾ ਮਿਲੇਗਾ ਕਿ ਤੁਸੀਂ ਆਪਣੇ ਪੂਰੇ ਡਾਊਟਸ ਕਲੀਅਰ ਕਰ ਲਓ। ਹਰਬਲ ਫਾਰਮੂਲੇਸ਼ਨਸ, ਉੱਦਾਂ ਵੀ ਅੱਜ ਕੱਲ੍ਹ ਜਿਹੜੀ ਚੀਜ਼ ਹੈ, we want to live a chemical free life. Herbal ਚੀਜ਼ ਜਿਹੜੀ ਹੋਏਗੀ, ਉਹ ਹਮੇਸ਼ਾ ਹੀ ਸਾਡੀ ਸਿਹਤ ਲਈ ਬਹੁਤ ਚੰਗੀ ਹੋਏਗੀ। ਅਸੀਂ ਕਿਉਂ ਅੱਜ ਕੱਲ੍ਹ ਤੰਗ ਹੋ ਰਹੇ ਹਾਂ, ਕਈ ਬਿਮਾਰੀਆਂ ਨਾਲ ਕਿਉਂ ਜੂਝ ਰਹੇ ਹਾਂ? Because of the chemicals. ਸੋ ਅਸੀਂ ਸਵੇਰੇ ਉੱਠਦੇ ਹਾਂ, ਉੱਠਦੇ ਸਾਰ ਹੀ ਅਸੀਂ ਟੁੱਥਪੇਸਟ ਲੈਂਦੇ ਹਾਂ, ਕਰਦੇ ਹਾਂ ਤੇ ਚਲੋ ਬਾਹਰ। ਅਸੀਂ ਜੇ ਥੋੜ੍ਹੀ ਜਿਹੀ ਖੇਚਲ ਕਰਾਂਗੇ, ਥੋੜ੍ਹਾ ਜਿਹਾ ਟਾਈਮ ਕੱਢਾਂਗੇ, ਜੇ ਅਸੀਂ ਨਿੰਮ ਦੀ ਦਾਤਣ ਕਰ ਲਈਏ, ਤਾਂ ਮੇਰਾ ਖਿਆਲ ਸਾਨੂੰ ਕਾਫੀ ਦੇਰ ਤੱਕ ਡੈਂਟਿਸਟ ਕੋਲ ਜਾਣ ਦੀ ਜ਼ਰੂਰਤ ਨਹੀਂ ਪਏਗੀ।
ਪਹਿਲਾਂ ਤੇ ਇਹ ਕਾਲਜ ਜਿਹੜਾ ਕਿ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਨਾਲ ਐਫੀਲੀਏਟਿਡ ਹੈ, ਸਾਨੂੰ ਬੜਾ ਮਾਣ ਹੈ ਕਿ ਇਸ ਕਾਲਜ ਨੇ, ਜਦੋਂ ਦੇ ਅਸੀਂ ਦੇਖ ਰਹੇ ਹਾਂ, ਇਸ ਨੇ ਬਹੁਤ ਤਰੱਕੀ ਕੀਤੀ ਹੈ। ਏ ਗ੍ਰੇਡ ਅਕ੍ਰੈਡਿਟਡ ਹੈ। ਇਹਨਾਂ ਚੀਜ਼ਾਂ ਨੂੰ ਐਨਵਾਇਰਮੈਂਟ ਸੈਂਸਿਟਾਈਜੇਸ਼ਨ ਲਈ ਔਰ ਸਾਡੇ ਨੈਚੁਰਲ ਲਾਈਫ ਸਟਾਈਲ ਨੂੰ ਕਨਵੇ ਕਰੋ ਤਾਂ ਕਿ ਬੱਚਿਆਂ ਨੂੰ ਵੀ ਪਤਾ ਲੱਗੇ ਕਿ ਸਾਡੀ ਵਿਰਾਸਤ ਕੀ ਹੈ।